ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਰੀਦਕੋਟ ਸ਼ਹਿਰ ਦੇ ਵਿੱਚ। ਫਰੀਦਕੋਟ ਸ਼ਹਿਰ ਦੇ ਵਿੱਚ ਆਪਾਂ ਐਂਟਰੀ ਨਹੀਂ ਮਾਰਨੀ ਮਿੱਤਰੋ, ਤੁਹਾਨੂੰ ਰਸਤਾ ਇੱਕ ਵਾਰੀ ਮੈਂ ਘਰ ਦਾ ਜ਼ਰੂਰ ਸਮਝਾ ਦਿੰਦਾ, ਕਈ ਵਾਰੀ ਫੋਨ ਵਗੈਰਾ ਨਹੀਂ ਲੱਗਦਾ ਹੁੰਦਾ, ਫਿਰ ਘਰੇ ਪਹੁੰਚਣਾ ਜਿਹੜਾ ਤੁਹਾਨੂੰ ਸੌਖਾ ਹੋ ਜਾਊਗਾ। ਹੁਣ ਤੁਸੀਂ ਐਡਰੈਸ ਕਰ ਲਓ ਨੋਟ ਮਿੱਤਰੋ, ਜਦੋਂ ਤੁਸੀਂ ਹਾਈਵੇ ਵਾਲੇ ਪਾਸੇ ਉਤਰ ਕੇ ਪੁਲ ਦੇ ਥੱਲੋਂ ਦੀ ਫਰੀਦਕੋਟ ਸ਼ਹਿਰ ਵਾਲੇ ਪਾਸੇ ਨੂੰ ਆਓਗੇ ਤਾਂ ਤੁਹਾਨੂੰ ਤਿੰਨ ਭੱਠੇ ਮਿਲਣਗੇ ਸੱਜੇ ਹੱਥ। ਉਹ ਤਿੰਨੇ ਭੱਠੇ ਤੁਸੀਂ ਕ੍ਰਾਸ ਕਰਕੇ ਅੱਗੇ ਸੇਠੀ ਦਾ ਭੱਠਾ ਚੌਥਾ ਆਊਗਾ ਮਿੱਤਰੋ, ਤੇ ਉਹ ਭੱਠੇ ਦੇ ਕੋਲੋਂ ਨਾਲ ਕਰਕੇ ਮਿੱਤਰੋ ਗੁਰੂ ਨਾਨਕ ਜਿਹੜਾ ਕਾਰ ਡੀਲਰ ਵਾਲਿਆਂ ਦੀ ਦੁਕਾਨ ਲੰਘ ਕੇ ਉਦੋਂ ਅੱਗੇ ਆ ਕੇ ਝੋਨਾ ਆ ਜਾਊਗਾ, ਤੇ ਝੋਨੇ ਦੇ ਨਾਲ ਹੀ ਬਿਲਕੁਲ ਪਈ ਮੁੜਦੀ ਆ ਮਿੱਤਰੋ, ਤੁਹਾਨੂੰ ਸਿੱਧੀ ਮੈਂ ਵੀਡੀਓ ਦੇ ਵਿੱਚ ਦਿਖਾ ਦਿੱਤੀ ਆ। ਉਦੋਂ ਅੱਗੇ ਜੇ ਤੁਸੀਂ ਫਰੀਦਕੋਟ ਵਾਲੇ ਪਾਸੇ ਆਉਣੇ ਆ ਤਾਂ ਫਿਰ ਵੀ ਤੁਸੀਂ ਮਿੱਤਰੋ ਫਰੀਦਕੋਟ ਵਾਲੇ ਪਹਿਲਾ ਭੱਠਾ ਤੇ ਪਹਿਲੇ ਭੱਠੇ ਦੇ ਸਾਹਮਣੇ ਬਿਲਕੁਲ ਪਈ ਉਤਰੂਗੀ ਖੇਤਾਂ ਦੇ ਵਿੱਚ, ਬਾਹਰ ਘਰ ਆ ਬਾਈ ਹੋਣਿਆਂ ਦਾ, ਬਾਹਲੀ ਦੂਰੀ ਤੈਅ ਨਹੀਂ ਕਰਨੀ ਪੈਣੀ ਤੁਹਾਨੂੰ। ਬਸ ਉੱਥੋਂ ਮੁੜੋਗੇ ਜਦੋਂ ਤਾਂ ਚਿੱਟੀ ਕੋਠੀ ਦੇ, ਸੁਜ਼ੂਕੀ ਦੇ ਚਿੱਟੀ ਕੋਠੀ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਮੇਰੇ ਨਾਲ
ਗੁਰਇਕਬਾਲ।
ਗੁਰਇਕਬਾਲ ਮਾਸਟਰ ਹੈ ਨਾ ਜੀ?
ਹਾਂਜੀ।
ਗੁਰਇਕਬਾਲ ਮਾਸਟਰ ਜੀ ਹੋਣਗੇ ਜਾਣਕਾਰੀ ਦੇ ਲਈ, ਜਿਨ੍ਹਾਂ ਦੇ ਕੋਲੇ ਜਾਨਵਰ ਤੁਹਾਨੂੰ ਵੈਸੇ ਦੋ ਵਿਖਾਉਣੇ ਸੀ, ਇੱਕ ਗਾਂ ਵਿਖਾਉਣੀ ਸੀ ਤੇ ਇੱਕ ਮੈਂਹ ਵਿਖਾਉਣੀ ਸੀ। ਗਾਂ ਦੇ ਬਾਰੇ ਮੈਂ ਜਾਣਕਾਰੀ ਲੈ ਦਊਂਗਾ, ਗਾਂ ਨੂੰ ਥੋੜੀ ਜਿਹੀ ਢਿੱਲੀ ਹੋ ਗਈ, ਇਸ ਕਰਕੇ ਆਪਾਂ ਵੀਡੀਓ ਦੇ ਵਿੱਚ ਨਹੀਂ ਕਵਰ ਕਰਨੀ, ਆਪਾਂ ਕਵਰ ਕਰਨੀ ਹੈ ਇਕੱਲੀ ਮੱਝ ਮਿੱਤਰੋ। ਗੱਲਬਾਤ ਕਰ ਲੈਨੇ ਆ, ਸਾਰੀ ਜਾਣਕਾਰੀ ਲੈ ਦੇਣਾ ਤੁਹਾਨੂੰ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ।
ਸਿਹਤਾਂ, ਘਰ ਪਰਿਵਾਰ ਜੀ?
ਸਭ ਜੀ ਠੀਕ ਠਾਕ।
ਅੱਛਾ ਗੁਰਇਕਬਾਲ ਬਾਈ, ਫਿਰ ਕਿੰਨਾ ਚਿਰ ਮਾਸਟਰੀ ਕਰ ਲਈ ਜੀ?
ਮੈਂ 33 ਸਾਲ।
33 ਸਾਲ।
ਹਾਂਜੀ।
ਠੀਕ ਹੈ, ਫਿਰ ਕਿਹੜੇ ਕਿਹੜੇ ਸਕੂਲੇ ਪੜ੍ਹਾਤਾ ਤੁਸੀਂ?
ਦੋ ਸਕੂਲ ਜੀ, ਬਰਗਾੜੀ ਤੇ ਢੁੱਡੀ।
ਬਰਗਾੜੀ ਤੇ ਢੁੱਡੀ।
ਹਾਂਜੀ।
ਠੀਕ ਆ। ਅੱਛਾ ਫਿਰ ਮੰਨ ਲਓ ਤੁਸੀਂ ਤੁਹਾਡੇ ਪੜ੍ਹਾਏ ਬੱਚੇ ਹਨਾ ਕਈ ਵਾਰੀ ਹੁਣ ਮਿਲਦੇ ਹੋਣਗੇ, ਖੁਸ਼ੀ ਤਾਂ ਹੁੰਦੀ ਹੋਣੀ ਕਿ ਕੋਈ ਕੁਛ ਬਣ ਜਾਂਦਾ, ਕੋਈ ਕੁਛ ਬਣ ਜਾਂਦਾ ਹਨਾ ਜੀ?
ਬਹੁਤ ਖੁਸ਼।
ਸਫ਼ਰ ਹੁੰਦਾ ਹਨਾ ਜੀ। ਅਸਕਰ ਤੁਸੀਂ ਵੀ ਕਿਤੋਂ ਪੜ੍ਹ ਕੇ ਹੀ ਗਾਂਹ ਤੁਸੀਂ ਬਣੇ ਹਨਾ?
ਹਾਂਜੀ, ਮੈਂ
ਜੀ ਜੀ। ਅੱਛਾ ਗੁਰਇਕਬਾਲ ਬਾਈ, ਅੱਜ ਤੁਸੀਂ ਆਪਾਂ ਵੇਚਣੀ ਆ ਮੈਂਹ ਇੱਕ ਹਨਾ, ਤੇ ਇੱਕ ਵੇਚਣੀ ਸੀ ਆਪਾਂ ਗਾਂ।
ਹਾਂਜੀ।
ਗਾਂ ਨੂੰ ਤਾਂ ਚਲੋ ਫਿਰ ਪ੍ਰੋਬਲਮ ਆ ਗਈ।
ਹਾਂਜੀ।
ਤੇ ਇਹ ਮੈਂਹ ਜਿਹੜੀ ਆਪਾਂ ਵੇਚਣੀ ਆ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ?
ਇਹ ਜੀ ਘਰ ਦੀ ਝੋਟੀ ਹੈ।
ਜੀ।
ਦੂਜਾ ਸੂਆ ਇਹਨੇ ਐਤਕੀ ਸੂਣਾ ਹੈ।
ਜੀ।
ਪਹਿਲੇ ਸੂਏ, ਮੈਂ ਨਹੀਂ ਚ ਲੋਕਾਂ ਵਾਂਗੂ ਝੂਠ ਮਾਰਦਾ, ਪਹਿਲੇ ਸੂਏ 12 ਕਿਲੋ ਦੁੱਧ ਦਿੱਤਾ ਇਹਨੇ।
ਜੀ।
ਐਤਕੀ ਸਾਨੂੰ ਉਮੀਦ ਹੈ 14 ਤੋਂ ਵੀ ਟੱਪੂਗੀ।
ਜੀ।
ਜੋ ਇਹਦਾ ਰੁਖ ਢੰਗ ਹੈ।
ਜੀ, ਪਾਲੀ ਪੂਲੀ ਚੰਗੀ ਹੋਈ ਹੈ ਹਨਾ।
ਹਾਂਜੀ।
ਅੱਛਾ ਮਾਸਟਰ ਜੀ, ਇਹਦੇ ਦਿਨ ਕਿੰਨੇ ਪਏ ਆ ਹਜੇ ਜੀ?
ਇਹਦੇ ਦਿਨ ਜੀ ਅੱਜ ਤੋਂ ਬਾਅਦ 13 ਤੇ 14 ਦਿਨ ਪਏ।
ਹਜੇ ਜਿਹੜੇ ਕਾਗਜ਼ੀ ਦਿਨ ਪੂਰੇ ਹੋਣ ਦੇ ਵਿੱਚ।
ਸਹੀ। ਹਾਂਜੀ, ਹਾਂਜੀ।
ਵੀ 10ਵੇਂ ਮਹੀਨੇ ਤੋਂ ਹਜੇ 3-4 ਦਿਨ ਘੱਟ ਇਹ ਹੋ ਗਏ ਤੇ 10 ਮਹੀਨੇ ਦੇ 10 ਹੀ ਦਿਨ ਪੂਰੇ ਕਰਦੀ ਹੈ ਹਨਾ ਜੀ?
ਹਾਂਜੀ, ਉਹੀ ਦੱਸਦਾ ਜੀ, 13, 14 ਦਿਨ।
ਐਂ ਹੀ ਗੱਲ। ਹਾਂ, 13-14 ਦਿਨ ਇਹਦੇ ਹਜੇ ਪਏ ਆ।
ਹਾਂਜੀ।
ਅੱਛਾ ਜੀ, ਚਵਾ ਕਿਵੇਂ, ਪੋਲੀ ਆ ਚੋਣ ਚਾਣ ਨੂੰ?
ਝੋਲੀ, ਪੋਲੀ ਝੋਲੀ।
ਠੀਕ ਆ ਜੀ।
ਹਾਂਜੀ।
ਅੱਛਾ, ਇਹਦੇ ਜਿਹੜਾ ਟੀਕਾ ਲਵਾਇਆ, ਟੀਕੇ ਤੋਂ ਕ੍ਰੋਸ ਆ ਜਾਂ ਸਾਹਣ ਤੋਂ ਕ੍ਰੋਸ ਆ?
ਨਹੀਂ ਜੀ, ਟੀਕੇ ਤੋਂ ਕਰਾਸ ਹੈ, ਡਾਕਟਰ ਵੈਟਰਨਰੀ ਤੋਂ।
ਜੀ ਜੀ।
ਤੇ ਇਸੇ ਬੁੱਲ ਜਿਹੜੇ ਇਹ ਇਸੇ ਨਸਲ ਦੀ ਕੱਟੀ।
ਜਿਹੜੀ ਨਸਲ ਹੈ ਇਸੇ ਨਸਲ 'ਚ ਟੀਕਾ ਭਰਾਇਆ, ਚੰਗਾ ਟੀਕਾ ਭਰਾਇਆ ਹੋਇਆ ਹੈ ਨਾ ਜੀ।
ਹਾਂਜੀ ਹਾਂਜੀ, ਉਹ ਪਹਿਲੇ ਸਾਲ ਦੀ ਕੱਟੀ ਹੈ ਜੀ।
ਠੀਕ, ਉਹ ਇਹਦੀ ਪਹਿਲੇ ਸੂਏ ਦੀ ਕੱਟੀ ਆ ਗਈ। ਠੀਕ ਆ ਜੀ, ਠੀਕ ਆ।
ਹਾਂਜੀ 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 ਹਾਂਜੀ
ਅੱਛਾ ਬਾਈ, ਜਿਵੇਂ ਕੋਈ ਆਪਣੇ ਮਾਸਟਰ ਜੀ ਆਪਣੇ ਵਰਗਾ ਸ਼ੌਂਕੀ ਆ ਬੰਦਾ ਜੀ, ਕਈ ਵਾਰੀ ਘਰੇ ਰੱਖਣ ਨੂੰ ਮੈਂਹ ਚੰਗੀ ਭਾਲਦਾ ਹੁੰਦਾ ਵੀ ਟਿਕਾਣੇ ਤੋਂ ਮਿਲ ਜੇ, ਰੁਪਈਆ ਬੇਸ਼ੱਕ 10-20 ਹਜ਼ਾਰ ਘੱਟ ਲੱਗ ਜੇ, ਵੱਧ ਲੱਗ ਜੇ ਜਾਂ ਘੱਟ ਲੱਗ ਜੇ, ਉਹ ਤਾਂ ਚਲੋ ਸੌਦੇ ਤੇ ਡਿਪੈਂਡ ਹੁੰਦਾ, ਕਿਉਂਕਿ ਇਹੋ ਜਿਹਾ ਜਾਨਵਰ ਵੀ ਮਿਲਣਾ ਇੱਕ ਕਿਸਮਤ ਤੇ ਡਿਪੈਂਡ ਹੁੰਦਾ, ਸਹੀ ਤਾਂ ਇਹ ਗੱਲ ਹੁੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਵੀ ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਤੇ ਫਿਰ ਕੋਈ ਲਾਂਭੇ ਵਾਲੀ ਗੁੰਜਾਇਸ਼ ਤਾਂ ਨਹੀਂ ਇਹਦੇ ਵਿੱਚ ਕਰਮ ਵਾਲੇ
ਕੋਈ ਇਹਦੇ ਚ ਲਾਂਭੇ ਵਾਲੀ ਗੁੰਜਾਇਸ਼ ਨਹੀਂ ਆਊ ਜੀ।
ਜੀ?
ਇਹ ਆਪਣਾ ਭੱਜਣ ਤੋਂ ਭਾਵੇਂ 10 ਦਿਨ ਪਹਿਲਾਂ ਛੱਡਿਓ ਤੇ ਭਾਵੇਂ ਸੂਣ ਤੋਂ ਪਹਿਲਾਂ 5 ਦਿਨ ਛੱਡ ਦਿਓ, ਇਹ ਇੰਨੀ ਮਿੱਠੀ ਹੈ।
ਜੀ। ਅੱਛਾ ਜੀ, ਇੰਨੀ ਵੀ ਆਪਦੇ ਆਪ ਨਹੀਂ ਇਹਨੂੰ ਕਰਮ ਵਾਲੀ ਨੇ ਕਹਿਣਾ ਵੀ ਮੈਂ ਨਹੀਂ ਦੇਣਾ ਦੁੱਧ।
ਇੱਕ ਕੌਲੀ ਆਟੇ ਦੀ ਪਾ ਕੇ ਵੀ ਚੋ ਲਿਓ।
ਕਿਆ ਬਾਤ ਆ ਜੀ, ਠੀਕ ਆ।
ਹਾਂਜੀ ਹਾਂਜੀ,
ਵੀ ਇਨ ਮੰਨ ਲਓ ਕਹਿ ਸਕਦੇ ਆ ਵੀ ਇੱਕ ਕਿਸਮਤ ਵਾਲੀ ਮੱਝ ਕਹਿ ਸਕਦੇ ਆ ਵੀ ਜਿਹੜੇ ਘਰੇ ਜਾਊਗੀ ਵਡਭਾਗਾ ਦਾ।
ਜੋ ਤੁਹਾਡੇ ਸਾਹਮਣੇ ਖਲੋਤੀ ਆ ਜੀ।
ਹਾਂ, ਡਰ ਡੁਰ ਕਰਾ ਲਿਆ ਹੈ ਨਹੀਂ ਕਰਮ ਵਾਲੀ ਨੂੰ।
ਹਾਂਜੀ,
ਅੱਛਾ ਬਾਈ, ਇਹਦੇ ਦਿਨ ਵੀ ਪਏ ਆ, ਫਿਰ ਲੇਵਾ ਲੂਵਾ ਤਾਂ ਹਜੇ ਪੂਰਾ ਬਣਾ ਜੂਗੀ।
ਅਜੇ ਤੇ ਵੇਖ ਲਓ ਜੀ, ਇੰਨੇ ਦਿਨਾਂ ਦੇ ਵਿੱਚ ਬਣਾਉਣਾ ਜੀ। ਹਾਂਜੀ ਹਾਂਜੀ ਹਾਂਜੀ, ਜੋ ਕੁਛ ਹੈਗਾ ਜੀ ਤੁਹਾਡੇ ਸਾਹਮਣੇ।
ਪੂਰੀ ਜ਼ਬਰਦਸਤ ਤਿਆਰ ਹੋ ਜੂਗੀ ਬਾਈ, ਹਨਾ? ਠੀਕ, ਠੀਕ ਹੈ। ਅੱਛਾ ਮਾਸਟਰ ਜੀ, ਰੇਟ ਕੀ ਤੈਅ ਕਰਨਾ ਆਪਾਂ, ਕਿੰਨੇ ਦੀ ਦੇਣੀ ਹੈ
ਪਰਾਗ ਵੇਖੋ, ਗੱਲਾਂ ਦੋ ਹੀ ਕਰਨੀਆਂ ਜ਼ਿਆਦਾ ਆਪਾਂ, ਕਿਉਂਕਿ
ਜੀ? ਹਾਂ, ਨੇੜੇ ਜੇ ਗੱਲ ਆਪਾਂ ਬਸ ਵੀ ਜਿੱਥੇ ਜੇ ਆਪਣਾ ਛੱਡਣਾ ਨਾ, ਨਹੀਂ ਤਾਂ ਜੇ ਨਾ ਪੁੱਗੂਗੀ ਤਾਂ ਨਾ ਲਊਗਾ ਅਗਲਾ, ਆਪਾਂ ਨੂੰ ਨਾ ਪੁੱਗੂਗੀ ਤਾਂ ਆਪਾਂ ਨਾ ਦੇਵਾਂਗੇ।
ਹਾਂਜੀ ਹਾਂ ਨਾ ਜੀ, ਆਪਾਂ ਵਪਾਰੀ ਨਹੀਂ, ਆਪਾਂ ਤਾਂ ਜ਼ਿਮੀਂਦਾਰ ਆ, ਹੈ ਨਾ ਜੀ।
ਹਾਂ ਹਾਂਜੀ, ਲਿਆ ਵੀਰੇ।
ਘਰ ਦੀ ਮੱਝ ਆ, 2 ਲੱਖ ਰੁਪਈਆ ਦੀ ਕੀਮਤ ਆ।
ਹਾਂ ਜੀ ਜੀ
ਜਿਹੜਾ ਕੋਈ ਸੱਜਣ ਚੰਗੇ ਵਿਹਾਰ ਵਾਲਾ ਆਇਆ, 1.80 ਦੀ ਮੈਂ ਦੇ ਦੂੰ, ਇਹ ਤੋਂ ਘੱਟ ਦੇ
ਜੀ, ਇਹ ਤੋਂ ਘੱਟ ਨਹੀਂ ਵੀ 1.80 ਦੀ ਆਪਾਂ ਮੈਂਹ ਦੇਵਾਂਗੇ, ਇਹ ਤੋਂ ਘੱਟ ਨਹੀਂ ਦੇਣੀ।
ਦੇ ਦਾਂਗੇ, ਦੇ ਦਾਂਗੇ, ਖੁਸ਼ ਹੋ ਕੇ ਦੇ।
ਠੀਕ ਹੈ ਜੀ। ਹਾਂ ਵੀ ਪਾ ਲਓ, ਇਹ ਵੀ ਗੱਲ ਆ ਵੀ ਮੰਨ ਲਾ ਮਿਲ ਵੀ ਇੱਕ ਚੀਜ਼ ਦੇਣੀ ਆ ਕਹਿਣਾ ਹਨਾ, ਯਾਦਗਾਰੀ।
ਹਾਂਜੀ ਹਾਂਜੀ,
ਅੱਛਾ ਇਹਦਾ ਜਿਵੇਂ ਹੁਣ ਤੁਸੀਂ ਤਾਂ ਇਹਨੂੰ ਚੋ ਭਾਲ ਲੈਂਦੇ ਆ, ਵੇਖਦੇ ਖਾਣ ਪੀਣ ਨੂੰ ਖੁੱਲੀ ਡੁੱਲੀ ਆ ਵੀ ਜਿਵੇਂ ਜਿਹੜਾ ਕੋਈ।
ਜੋ ਮਰਜ਼ੀ ਪਾਈ ਜਾਓ।
ਠੀਕ ਆ ਬਾਈ, ਠੀਕ ਆ ਜੀ।
ਹਾਂਜੀ,
ਹਾਂ ਵੀ ਕਈ ਪਸ਼ੂ ਚਾਰੂ ਚੂਰੂ ਘੱਟ ਹੁੰਦੇ ਆ ਉਹ।
ਨਹੀਂ ਜੀ ਨਹੀਂ, ਜੋ ਮਰਜ਼ੀ ਪਾਈ ਜਾਓ।
ਠੀਕ ਆ ਬਾਈ, ਠੀਕ ਆ ਜੀ। ਲੈ ਵੀ ਮਿੱਤਰੋ, ਗਹਿਣਾ ਮੈਂ ਤੁਹਾਨੂੰ ਵਿਖਾਈ ਆ ਗੁਰਇਕਬਾਲ ਮਾਸਟਰ ਦੇ ਕੋਲੋਂ, ਫਰੀਦਕੋਟ ਸ਼ਹਿਰ ਦੇ ਵਿੱਚੋਂ, ਚਹਿਲ ਰੋਡ ਤੋਂ, ਫਰੀਦਕੋਟ ਤੋਂ ਜਿਹੜਾ ਚਹਿਲ ਰੋਡ ਆ ਉਸ ਰੋਡ ਦੇ ਉੱਤੋਂ ਬਾਈ ਦੇ ਨਾਲ ਜਾਣਕਾਰੀ ਲੈ ਕੇ ਦਿੱਤੀ ਆ।
ਹਾਂਜੀ ਹਾਂਜੀ
ਆਪਣੇ ਨਾਲ ਮੌਜੂਦ ਸੀ ਜਿਨ੍ਹਾਂ ਨੇ 33 ਸਾਲ ਮਾਸਟਰੀ ਕੀਤੀ ਹੈ। ਤੇ ਮਾਸਟਰ ਹਮੇਸ਼ਾ ਜਿਹੜਾ ਬਣਦਾ ਹੁੰਦਾ ਨਾ ਇਨਸਾਨ, ਚਲੋ ਸਾਡਾ ਵੀ ਤਜਰਬਾ ਆਪਦਾ ਆਪਦਾ ਹੁੰਦਾ, ਪਰ ਜਿਹੜੇ ਇਨਸਾਨ ਨੇ ਮਾਸਟਰੀ ਕੀਤੀ ਹੁੰਦੀ ਉਹ ਬੰਦੇ ਦੇ ਮੱਥੇ ਤੋਂ ਪੜ੍ਹ ਲੈਂਦਾ ਹੁੰਦਾ ਵੀ ਇਨਸਾਨ ਕਿਵੇਂ ਦਾ, ਕਿਉਂ ਜੀ ਤਜਰਬਾ ਹੋ ਜਾਂਦਾ, ਕਿਉਂਕਿ ਹਰ ਬੱਚੇ ਦੇ ਨਾਲ ਵਿਚਰਨਾ, ਹਰ ਇੱਕ ਇਨਸਾਨ ਦੇ ਨਾਲ ਵਿਚਰਨਾ ਬਹੁਤ ਵੱਡੀ ਗੱਲ ਹੁੰਦੀ।
ਹਾਂਜੀ।
ਅੱਛਾ ਜੀ, ਆਪਣਾ ਨੰਬਰ ਸਾਂਝਾ ਕਰ ਦਈਏ ਇੱਕ ਵਾਰੀ ਸਰੋਤਿਆਂ ਨਾਲ ਜੀ।
84275 90093
ਜੀ। 84275 90093, 84275 90093 ਬਾਈ ਦਾ ਨੰਬਰ ਆ ਮਿੱਤਰੋ।
93 93।
ਇਸ ਨੰਬਰ ਤੇ ਕੀ ਕਰਨਾ ਤੁਸੀਂ ਬਾਈ ਦੇ ਨਾਲ ਫੋਨ, ਤੇ ਫੋਨ ਤੇ ਕੀ ਕਰਨਾ ਤੁਸੀਂ ਬਾਈ ਦੇ ਨਾਲ ਸੌਦਾ, ਤੇ ਸੌਦਾ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵੀ ਤੁਸੀਂ ਆ ਕੇ ਬਾਈ ਮੈਂਹ ਵੇਖਣੀ ਆ, ਜੇ ਤੁਹਾਨੂੰ ਲੱਗੀ ਪਸੰਦ ਆ ਤੇ ਫਿਰ ਤੁਸੀਂ ਕਰਾਉਣਾ ਇੱਥੋਂ ਟੈਂਪੂ, ਤੇ ਟੈਂਪੂ ਕਰਾ ਕੇ ਬਾਈ ਨੂੰ ਦੇਣੇ ਆ ਪੈਸੇ ਤੇ ਤੁਸੀਂ ਲੈ ਜਾਣੀ ਆ ਮੈਂਹ ਚੜਾ ਕੇ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਸ਼ਹਿਰ ਫਰੀਦਕੋਟ ਆ।